ਹੁਣ ਵਿਟਾਮਿਨ ਈ, ਜਿਵੇਂ ਮੈਂ ਤੁਹਾਨੂੰ ਇਹਦੇ ਨਾਲ ਹੀ ਗੱਲ ਕੀਤੀ ਵਿਟਾਮਿਨ ਸੀ ਦੀ ਵੀ, ਸਪਸ਼ਟ ਕਰਦੇ ਹਾਂ, ਵਿਟਾਮਿਨ ਈ ਜਾਂ ਵਿਟਾਮਿਨ ਸੀ ਦੋਨੋਂ ਇਕੱਲੇ ਬਿਲਕੁਲ ਬੇਅਸਰ ਨੇ।
ਹਾਂਜੀ।
ਸੋ ਟਣਾ ਨਾਲ ਵਿਟਾਮਿਨ ਸੀ ਖਾ ਖਾ ਕੇ ਜੋ ਆਪਾਂ ਨੁਕਸਾਨ ਕਰਵਾ ਰਹੇ ਹਾਂ, ਮੈਂ ਉਹਦੀ ਸਪਸ਼ਟ ਖੋਜ ਦੱਸ ਦਿਆਂ, ਜਿੰਨੀਆਂ ਵੀ ਪਹਿਲਾਂ ਖੋਜਾਂ ਹੋਈਆਂ ਸਨ ਜਿਨ੍ਹਾਂ ਨੇ ਇਹਦੀ ਬੱਲੇ ਬੱਲੇ ਕਰਾਈ ਸੀ ਕੰਪਨੀਆਂ ਦੀ, ਉਹਦੇ ਵਿੱਚ 8 ਸਾਲ ਲਗਾਤਾਰ ਖੋਜ ਚੱਲੀ, ਜਿਸ 'ਚ ਰੋਜ਼ 500 ਮਿਲੀਗ੍ਰਾਮ ਖਵਾਇਆ ਗਿਆ ਵਿਟਾਮਿਨ ਸੀ।
ਜੀ।
ਤੁਸੀਂ ਇਹ ਦੇਖ ਲਓ ਕਿ ਨਾ ਕੋਈ ਪੋਜ਼ਿਟਿਵ ਨਾ ਕੋਈ ਨੈਗੇਟਿਵ, ਕੋਈ ਅਸਰ ਅੱਖਾਂ ਤੇ ਨਹੀਂ ਦਿਸਿਆ। ਉਹ ਵਾਧੂ ਸਰੀਰ ਨੇ ਆਰਾਮ ਨਾਲ ਆਪਣਾ ਟੱਟੀ ਪਿਸ਼ਾਬ ਰਾਹੀਂ ਬਾਹਰ ਕੱਢ ਕੇ ਉਹ ਮਾਰਿਆ ਵੀ ਆਹ ਲਓ ਜੀ ਤੁਸੀਂ ਖਾਈ ਜੋ, ਮੈਂ ਸੁੱਟੀ ਜਾਂਦਾ। ਸੋ ਇਹ ਚੀਜ਼ਾਂ ਉਹਦੇ ਨਾਲ ਵਾਕਈ ਅਸਰ ਜ਼ਰੂਰ ਪੈਂਦਾ ਜੇ, ਜਦੋਂ ਮੈਕੂਲਰ ਡੀਜਨਰੇਸ਼ਨ, ਜਿਵੇਂ ਮੈਂ ਕਿਹਾ ਅੱਖਾਂ ਦੀ ਪਰਤ ਦਾ ਸੁੰਗੜਨਾ ਜਾਂ ਤੁਹਾਡਾ ਚਿੱਟਾ ਮੋਤੀਆ ਹੋਣ ਦਾ ਖਤਰਾ ਘਟਾਉਂਦਾ, ਪਰ ਕੱਲਾ ਵਿਟਾਮਿਨ ਸੀ ਬਿਲਕੁਲ ਬੇਅਸਰ ਹੈ। ਉਹ ਨਾਲ ਯਾਨੀ ਉਹੀ ਚੀਜ਼ਾਂ ਜਿਵੇਂ ਮੈਂ ਦੱਸੀਆਂ ਕਿ ਸਭ ਕੁਝ ਤੁਹਾਨੂੰ ਇਸ ਐਂਟੀਆਕਸੀਡੈਂਟ ਨੂੰ ਨਾਲ ਹੋਰਨਾਂ ਚੀਜ਼ਾਂ ਦੇ ਖਾਣਾ ਪਏਗਾ।
ਠੀਕ ਹੈ।
ਹੁਣ ਰੱਜ ਕੇ ਤੁਸੀਂ ਫਲ ਸਬਜ਼ੀਆਂ ਖਾਓ, ਉਹਨਾਂ ਵਿੱਚ ਤੁਹਾਨੂੰ ਇਹ ਪਹੁੰਚ ਜਾਣਾ ਜੇ। ਔਲੇ ਖਾ ਲਿਆ ਕਰੋ, ਸੰਤਰੇ ਖਾ ਲਿਆ ਕਰੋ। ਤੁਸੀਂ ਕਿਉਂ ਆਪਾਂ ਯਾਨੀ ਇਹਨਾਂ ਦੇ ਪਾਸੇ, ਇਹ ਗੋਲੀਆਂ ਵਾਲੇ ਪਾਸੇ ਜਾ ਰਹੇ ਹਾਂ? ਬਿਲਕੁਲ ਇੰਝ ਹੀ ਵਿਟਾਮਿਨ ਈ ਵੀ ਬਹੁਤ ਅਸਰ ਦਿਖਾਉਂਦੀ ਜੇ, ਪਰ ਇਕੱਲੀ ਨਹੀਂ। ਇਹ ਦੇਖਿਆ ਗਿਆ ਕਿ 400 ਇੰਟਰਨੈਸ਼ਨਲ ਯੂਨਿਟ ਦੀ ਜੋ ਆਪਣੇ ਕੈਪਸੂਲ ਮਿਲਦੇ ਨੇ ਵਿਟਾਮਿਨ ਈ ਦੇ, ਉਹਦੇ ਨਾਲ ਬੀਟਾ ਕੈਰੋਟੀਨ ਵੀ, ਵਿਟਾਮਿਨ ਸੀ ਵੀ, ਜ਼ਿੰਕ ਵੀ, ਲਿਊਟੀਨ ਵੀ, ਯਾਨੀ ਉਹ ਸਾਰਾ ਕੁਝ ਵਿੱਚ ਪਾਇਆ ਗਿਆ ਤਾਂ ਅਸਰ ਦਿਖਿਆ, ਇਕੱਲੀ ਵਿਟਾਮਿਨ ਈ ਨੇ ਅਸਰ ਨਹੀਂ ਦਿਖਾਇਆ।
ਜੀ।
ਹੁਣ ਮੈਂ ਇਹ ਵੀ ਸਪਸ਼ਟ ਕਰ ਦਿਆਂ ਕਿ ਵਿਟਾਮਿਨ ਈ ਜੇ ਆਪਾਂ ਇਕੱਲੀ ਖੁਰਾਕ ਨਾਲ ਲੈਂਦੇ ਹਾਂ ਤਾਂ ਉਹਦੇ ਵਿੱਚ ਬਹੁਤੀ ਅਸੀਂ ਪੂਰੀ ਰੱਬ ਨੇ ਇੰਨੀ ਪਾ ਕੇ ਨਹੀਂ ਭੇਜੀ, ਕਿਉਂਕਿ ਉਨੀ ਸਾਨੂੰ ਲੋੜ ਨਹੀਂ ਸੀ। ਭਾਵੇਂ ਉਸੇ ਤਰ੍ਹਾਂ ਹੀ ਪੁੰਗਰੀ ਕਣਕ 'ਚ ਹੋਏਗੀ ਜਾਂ ਜਿਹੜੇ ਸਾਡੇ ਸੂਰਜਮੁਖੀ ਦੇ ਬੀਜ ਹੁੰਦੇ ਆ ਉਹ ਬਹੁਤ ਵਧੀਆ, ਪਰ ਜਿਹੜੇ ਅੱਜ ਕੱਲ੍ਹ ਈਵਨ ਬੱਚਿਆਂ ਨੂੰ ਵੀ ਤੁਸੀਂ ਦੇਖੋਗੇ ਫੋਰਟੀਫਾਈਡ ਸੀਰੀਅਲ ਲਿਖਿਆ ਬਾਜ਼ਾਰ ਮਿਲਦਾ ਕਿ ਉਹਨਾਂ ਲਈ ਸੀਰੀਅਲ ਜੋ ਨੇ ਉਹਦੇ ਵਿੱਚ ਪਾਇਆ, ਜਾਂ ਤੁਸੀਂ ਆਮ ਤੇਲ ਜਦੋਂ ਵਰਤਦੇ ਹੋ ਘਰ ਵਿੱਚ ਉਹਦੇ 'ਚ ਲਿਖਿਆ ਹੁੰਦਾ ਜੇ ਜਿਹੜਾ ਘਿਓ ਤੇਲ ਵਰਤ ਰਹੇ ਹੋ ਫੋਰਟੀਫਾਈਡ ਲਫ਼ਜ਼ ਲਿਖਿਆ ਹੁੰਦਾ, ਉਸ ਵਿੱਚ ਤੁਹਾਡੇ ਵਿਟਾਮਿਨ A, D, E ਪਾਏ ਹੁੰਦੇ ਨੇ।
ਜੀ।
ਤੋ ਉਹ ਵੀ ਕੁਦਰਤੀ ਜੋ ਤੁਸੀਂ ਖੁਰਾਕ ਵਿੱਚ ਲੈ ਰਹੇ ਹੋ ਉਹਦੇ ਵਿੱਚ ਹੀ ਉਹ ਪਹੁੰਚ ਜਾਂਦੇ ਨੇ, ਫਾਲਤੂ ਲੈਣ ਦੀ ਲੋੜ ਨਹੀਂ ਹੈ।
ਠੀਕ ਹੈ।
ਹੁਣ ਇਹਦੇ ਵਿੱਚ ਬਹੁਤ ਇੱਕ ਮਹਿੰਗੀ ਸ਼ੈ ਵਿਕਦੀ ਜੇ, ਫਲੇਵੋਨੋਇਡ।
ਜੀ।
ਅੱਖਾਂ ਵਾਸਤੇ ਇਹ ਮਤਲਬ ਤੁਸੀਂ ਇਹ ਸੋਚ ਲਓ ਕਿ 80 ਕੁ ਰੁਪਏ ਦੇ ਕੈਪਸੂਲ ਤੋਂ ਸ਼ੁਰੂ ਹੋਇਆ, ਹੁਣ ਵੀ 40, 45, 50 ਇਸ ਤਰ੍ਹਾਂ ਅਲੱਗ-ਅਲੱਗ ਕੰਪਨੀਆਂ ਬਣਾ ਰਹੀਆਂ ਨੇ, ਬਹੁਤ ਮਹਿੰਗਾ। ਜੋ ਵਾਕਈ ਕਾਲਾ ਮੋਤੀਆ ਰੋਕਦੇ, ਖਿਮਾ ਕਰਿਓ, ਚਿੱਟਾ ਮੋਤੀਆ ਹੋਣ ਤੋਂ ਰੋਕਣ ਵਿੱਚ ਮਦਦਗਾਰ ਨੇ।
ਠੀਕ ਹੈ।
ਜਿਨ੍ਹਾਂ ਚ ਕੁਐਰਸੇਟਿਨ ਖਾਸ ਤੌਰ ਤੇ ਮੈਂ ਜ਼ਿਕਰ ਕਰਾਂਗੀ, ਜੋ ਤੁਹਾਨੂੰ ਇਹ ਮਿਲਿਆ ਲਿਖਿਆ ਮਿਲ ਜਾਂਦਾ ਵੀ ਆਹ ਵਾਲੀ ਦਵਾਈ 'ਚ ਹੈ, ਤਾਂ ਆਪਾਂ ਸਪਸ਼ਟ ਕਰ ਦਈਏ, ਸੇਬ ਖਾ ਲਓ, an apple a day keeps the doctor away, ਐਵੇਂ ਨਹੀਂ ਸੀ ਕਿਹਾ ਗਿਆ।
ਬਿਲਕੁਲ।
ਸੋ ਤੁਸੀਂ ਪਿਆਜ਼ ਹੈਰਾਨ ਹੋਵੋਗੇ ਨਾ ਕਿ ਪਿਆਜ਼ ਤਾਂ ਅਸੀਂ ਖਾਂਦੇ ਹੀ ਆ, ਪਰ ਅਸੀਂ ਕਿਉਂ ਕੁਐਰਸੇਟਿਨ ਖਤਮ ਕਰ ਦਿੰਨੇ?
ਹਾਂਜੀ।
ਕਿਉਂਕਿ ਅਸੀਂ ਉਹਦੀ ਮਿੱਝ ਕੱਢ ਦਿੰਨੇ ਹਾਂ, ਭਾਈ ਇਹਨੂੰ ਦਿਖੇ ਨਾ, ਇਹਨੂੰ ਇਸ ਤਰੀਕੇ ਅਸੀਂ ਉਹਦਾ ਅੱਗ ਤੇ ਭੁੰਨ ਭੁੰਨ ਕੇ ਸੱਤਿਆਨਾਸ਼ ਕਰ ਦਿੰਨੇ ਹਾਂ ਕਿ ਅਸੀਂ ਉਹਦਾ ਅਸਰ ਖਤਮ ਕਰਕੇ ਗੋਲੀ ਰਾਹੀਂ ਖਾਣ ਨੂੰ ਅਸੀਂ ਵਧੀਆ ਤਰਜੀਹ ਦਿੰਨੇ ਹਾਂ।
ਹੂੰ। ਜੀ।
ਸੋ ਹਮੇਸ਼ਾ ਹੀ ਦੱਸਦੇ ਹਾਂ, ਸਿਮ ਅੱਗ ਰੱਖੋ, ਹਲਕੀ ਮੱਧਮ ਅੱਗ ਦੇ ਉੱਤੇ 2 ਮਿੰਟ ਤੋਂ ਉੱਪਰ ਨਹੀਂ ਭੁੰਨਣਾ ਚਾਹੀਦਾ। ਉਹਦੇ ਵਿੱਚ ਤੁਹਾਨੂੰ ਬਹੁਤ ਸਾਰਾ ਕੁਝ ਉਹ ਮਿਲੇਗਾ ਜੋ ਤੁਸੀਂ ਸ਼ਾਇਦ ਅੰਦਾਜ਼ਾ ਵੀ ਨਹੀਂ ਲਾ ਸਕਦੇ ਕਿ ਸਾਰੀ ਉਮਰ ਤੜਕਿਆਂ ਵਾਲੀਆਂ ਸਬਜ਼ੀਆਂ ਖਾ ਲਈਆਂ ਤੇ ਉਹ ਗੰਢੇ ਦਾ, ਪਿਆਜ਼ ਦਾ ਅਸਰ ਤਾਂ ਲਿਆ ਹੀ ਨਹੀਂ।
ਜੀ।
ਸੋ ਕੋਸ਼ਿਸ਼ ਕਰੋ ਕਿ ਸੇਬ ਖਾਓ, ਹਰੀ ਚਾਹ ਦੇ ਵਿੱਚ ਵੀ ਇਹ ਹੈ ਜਾਂ ਕਾਲੀ ਚਾਹ ਦੇ ਵਿੱਚ ਵੀ ਲੈ ਸਕਦੇ ਆ, ਦੁੱਧ ਪਾ ਕੇ ਖਤਮ ਹੋ ਜਾਂਦਾ ਜੇ। ਇਸੇ ਤਰ੍ਹਾਂ ਜਿਵੇਂ ਮੈਂ ਦੱਸਿਆ ਪਿਆਜ਼, ਜਾਂ ਫਿਰ ਤੁਸੀਂ ਇੱਕ ਬੰਦ ਮੁੱਠੀ ਆਪਣੇ ਜਿਸ ਚ ਕਾਜੂ ਬਦਾਮ ਸੌਗੀ ਹੋਵੇ ਤੇ ਨਾ ਇਹ ਚੀਜ਼ਾਂ ਜੇ ਬੰਦ ਮੁੱਠੀ ਦੇ ਵਿੱਚ ਖਾਂਦੇ ਹੋਵੋ, ਉਹ ਵੀ ਯਾਨੀ ਢੇਰ ਨਹੀਂ, ਤੁਸੀਂ ਕਹਿ ਲਓ ਕਿ 5-5 6-6 ਸਾਰਿਆਂ ਦੇ ਜੇ ਪੀਸ ਇੰਨੇ ਕੁ ਅਖਰੋਟ, ਕਾਜੂ, ਬਦਾਮ ਤੇ ਸੌਗੀ, ਇਹ ਰਲਾ ਕੇ ਜੇ ਰੋਜ਼ ਖਾ ਲਓ, ਇਹ ਵੀ ਬਹੁਤ ਵਧੀਆ ਨੇ।
ਜੀ।
ਇਹ ਬੈਰੀਆਂ ਮਿਲਦੀਆਂ ਨੇ ਬਾਹਰ ਤੁਹਾਨੂੰ ਕਾਫੀ, ਸਟ੍ਰਾਬੇਰੀਆਂ ਕਦੇ ਕਦੇ ਉਹ ਵੀ ਲੈ ਲਿਆ ਕਰੋ, ਉਹਦੇ ਚ ਵੀ ਪਹੁੰਚ ਜਾਣਾ ਜੀ।
ਜੀ। ਜੀ।
ਹੁਣ ਇੱਕ omega 3 ਫੈਟੀ ਐਸਿਡ, ਬਸ ਇਸ ਤੋਂ ਬਾਅਦ ਮੈਂ ਥੋੜਾ ਹੀ ਸਮਾਂ ਲਵਾਂਗੀ ਤਾਂ ਇੱਕ ਹੋਰ ਜ਼ਰੂਰ ਜਿਹੜੀ ਗੱਲ ਕਰਨੀ ਹੈ। omega 3 ਫੈਟੀ ਐਸਿਡ ਅੱਜ ਕੱਲ ਤੁਸੀਂ ਨੈੱਟ ਖੋਲੋਗੇ ਨਾ ਤੁਹਾਨੂੰ ਭਰਿਆ ਪਿਆ ਮਿਲਣਾ ਜੀ, ਇੰਨੀਆਂ ਚੀਜ਼ਾਂ ਆਨਲਾਈਨ ਤੁਸੀਂ ਪਰਚੇਜ਼ ਕਰ ਸਕਦੇ ਹੋ, ਬਹੁਤ ਕੁਛ।
ਜੀ। ਬਿਲਕੁਲ।
ਮੈਂ ਦੱਸ ਦਿਆਂ ਇਹਦੇ ਚੋਂ ਕਿਉਂ ਇਹਦਾ ਰੌਲਾ ਪਿਆ ਸੀ, ਕਿਉਂਕਿ ਸਾਡੀ ਰੈਟੀਨਾ ਪਰਤ ਵਿੱਚ ਇੱਕ ਇਸੇ ਦਾ ਹੀ ਅੰਸ਼ ਐਸੈਂਸ਼ੀਅਲ ਫੈਟੀ ਐਸਿਡ ਜਿਹਨੂੰ ਅਸੀਂ ਕਹਿੰਦੇ ਆ, ਇਹ DHA ਨਾਮ ਦਾ ਹੁੰਦਾ ਜੇ, ਉਹ ਹੁੰਦਾ ਜੇ। ਤੇ ਉਹਦੀ ਦਵਾਈ ਮੈਂ ਦੱਸ ਦਿਆਂ, ਤੁਸੀਂ 1200-1200 ਦੀਆਂ ਸ਼ੀਸ਼ੀਆਂ ਵੀ ਖਰੀਦਦੇ ਹੋ, ਉਹਦੀ ਥਾਂ ਤੇ ਮੈਂ ਦੱਸ ਦਿਆਂ, ਜੇ ਤੁਸੀਂ ਰੈਗੂਲਰ ਜਿਹੜੇ ਮੱਛੀ ਖਾਂਦੇ ਹੋਣ, ਰੈਗੂਲਰ ਜੋ ਮੱਛੀ ਹੀ ਖਾਂਦੇ ਰਹਿਣ, ਤੁਸੀਂ ਹੈਰਾਨ ਹੋ ਜਾਓਗੇ ਕਿ ਉਹੀ ਜਿਹਦੇ ਚ ਭਾਵੇਂ ਸੈਲਮਨ, ਟਿਊਨਾ, ਮੈਕਰਲ, ਸਾਰਡੀਨ, ਇਹ ਸਾਰੀਆਂ ਨੇ ਜਿਹੜੀਆਂ ਤੁਹਾਡੀਆਂ ਕਾਫੀ ਉਹਦੇ ਵਿੱਚ ਅਸਰ ਤੁਹਾਡਾ ਕਮਾਲ ਕਰ ਦੇਣਗੀਆਂ ਜੇ ਕੱਲੀਆਂ ਉਹੀ ਖਾਂਦੇ ਰਹੋ।
ਜੀ। ਹੂੰ। ਜੀ।
ਉਹਦੇ ਚ ਕਾਫੀ ਵਧੀਆ ਜੇ, ਜਿਹੜਾ ਤੁਹਾਡਾ ਦਿਲ ਲਈ ਤੇ ਅੱਖਾਂ ਲਈ ਬਿਹਤਰੀਨ ਹੈ।